ਜੰਦਰੇ ਤੋੜੇ ਰਾਤ ਆਪਾਂ ਦੁਕਾਨ 'ਚ ਆ, ਕੁੰਡੇ ਇਹਨਾਂ ਬਾਹਰੋਂ ਮਾਰਤੇ ਸਾਡੇ। ਮਤਲਬ ਘਰ 'ਚ ਵੀ ਜੰਦਰੇ ਜੇ ਇਹਨਾਂ ਕੈਮਰੇ ਕੇ ਤੋੜੇ ਸੱਚੇ ਆ ਤੇ ਕੈਮਰੇ ਲੱਗੇ ਰਹਿਣ। ਮਤਲਬ ਧੱਕਾਸ਼ਾਹੀ ਕਰਦੇ ਆਪ ਧਰ ਕੇ ਫਿਰ ਇਹ ਆਂਦੇ ਵੀ ਪਰਚਾ ਕਰਾ ਦੇਣਾ ਵਾ ਤੁਹਾਡੇ ਘਰ, ਕੈਨ ਧਰ ਦੇਣਾ ਅਲਕੋਹਲ ਦਾ, ਧਮਕੀਆਂ ਦਿੰਦੇ ਆ। ਇਹ ਸੁੱਖਾ ਹੈਗਾ ਜੀ, ਇਹ ਕਿਸ਼ਨ ਨਗਰ ਦੇ।
ਬਿਲਕੁਲ ਗਲਤ ਗੱਲ ਆ ਸਰ। ਇਹ ਸ਼ਰਾਬ ਵੇਚਣ ਦਾ ਆਦੀ ਆ ਬੰਦਾ। ਇਹਦੇ ਕੋਲ ਅਜੇ ਪੰਦਰਾਂ ਕੁ ਦਿਨ ਪਹਿਲਾਂ ਤਿੰਨ ਸੌ ਤੇ ਚਾਲੀ ਕਰੀਬ ਪੇਟੀਆਂ ਫੜੀਆਂ।
ਸਾਡੇ ਮਾਰ ਕੇ ਤੇ ਮੈਨੂੰ ਕਹਿੰਦੇ ਸੀ ਵੀ ਜਯੰਤੀ ਪਰੀਆਂ ਦਾ ਨਾਮ ਲੈ ਦੇ ਤੇ ਆਪਾਂ ਨਹੀਂ ਦਿੱਤੇ ਤੇ ਕਾਰਵਾਈ ਕਰਾਉਣੀ। ਉਦੋਂ ਵੀ ਸਰ ਇਹਨਾਂ ਨੇ ਪਹਿਲਾਂ ਆਉਂਦਿਆਂ ਹੀ ਡੀਵੀਆਰ ਤੇ ਨਾ ਕੈਮਰੇ ਤੋੜੇ ਆ।
ਕੋਈ ਇਹਦੇ ਘਰ ਨਹੀਂ ਗਿਆ, ਝੂਠੇ ਇਲਜ਼ਾਮ ਲਾਉਂਦਾ ਸਾਰਿਆਂ ਤੇ, ਬੇਬੁਨਿਆਦ ਆ ਜੀ।
ਕੰਧ ਟੱਪ ਘਰ ਅੰਦਰ ਦਾਖਲ ਹੋਏ ਸ਼ਰਾਬ ਠੇਕੇਦਾਰਾਂ ਦੇ ਕਰਿੰਦੇ, ਘਰ ਦੇ ਮਾਲਿਕ ਦੇ ਦੋਸ਼, ਘਰ 'ਚ ਕੀਤੀ ਭੰਨਤੋੜ ਤੇ ਚੋਰੀ। ਬਟਾਲਾ ਦੇ ਨੇੜੇ ਪਿੰਡ ਕੁਤਬੀ ਨੰਗਲ ਦੇ ਰਹਿਣ ਵਾਲੇ ਸਤਿੰਦਰ ਸਿੰਘ ਪੁੱਤਰ ਗੁਰਬਚਨ ਸਿੰਘ ਨੇ ਸ਼ਰਾਬ ਦੇ ਠੇਕੇਦਾਰਾਂ ਤੇ ਕਥਿਤ ਦੋਸ਼ ਲਗਾਏ ਹਨ ਕਿ ਅਠਾਰਾਂ ਮਈ ਦੀ ਰਾਤ ਨੂੰ ਸ਼ਰਾਬ ਦੇ ਠੇਕੇਦਾਰਾਂ ਦੇ ਕਰਿੰਦਿਆਂ ਨੇ ਉਹਨਾਂ ਦੇ ਘਰ ਵਿੱਚ ਜਬਰਨ ਦਾਖਲ ਹੋ ਕੇ ਘਰ ਦੀ ਭੰਨਤੋੜ ਕੀਤੀ ਹੈ। ਉਹਨਾਂ ਦੇ ਘਰ ਵਿੱਚ ਲੱਗੇ ਕੈਮਰਿਆਂ ਦਾ ਡੀਵੀਆਰ ਵੀ ਚੋਰੀ ਕਰਕੇ ਲੈ ਗਏ ਹਨ। ਸਤਿੰਦਰ ਸਿੰਘ ਵੱਲੋਂ ਮੀਡੀਆ ਨੂੰ ਇੱਕ ਵੀਡੀਓ ਵੀ ਦਿੱਤੀ ਗਈ ਹੈ, ਜਿਸ ਵਿੱਚ ਸ਼ਰਾਬ ਦੇ ਕਥਿਤ ਠੇਕੇਦਾਰ ਉਸ ਦੇ ਘਰ ਦੀ ਕੰਧ ਉੱਤੇ ਚੜ੍ਹੇ ਸਾਫ਼ ਨਜ਼ਰ ਆ ਰਹੇ ਹਨ ਤੇ ਬਾਅਦ ਵਿੱਚ ਗੇਟ ਖੋਲ੍ਹਣ ਤੇ ਉਸ ਦੇ ਘਰ ਵਿੱਚ ਦਾਖਲ ਹੋ ਰਹੇ ਹਨ। ਜਦ ਸਟਾਰ ਵਾਈਨ ਦੇ ਮੈਨੇਜਰ ਸੁਖਰਾਜ ਸਿੰਘ ਨਾਲ ਇਸ ਸਬੰਧ ਵਿੱਚ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਉਕਤ ਸਤਿੰਦਰ ਸਿੰਘ ਨਾਜਾਇਜ਼ ਸ਼ਰਾਬ ਵੇਚਣ ਦਾ ਆਦੀ ਹੈ ਤੇ ਥੋੜ੍ਹੇ ਦਿਨ ਪਹਿਲਾਂ ਇਸ ਕੋਲੋਂ ਭਾਰੀ ਮਾਤਰਾ ਵਿੱਚ ਸ਼ਰਾਬ ਫੜੀ ਗਈ ਹੈ ਤੇ ਇਸ ਖਿਲਾਫ ਕੇਸ ਵੀ ਦਰਜ ਕੀਤਾ ਗਿਆ ਸੀ। ਮੈਨੇਜਰ ਸੁਖਰਾਜ ਨੇ ਕਿਹਾ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਉਕਤ ਵਿਅਕਤੀ ਫਿਰ ਤੋਂ ਨਾਜਾਇਜ਼ ਸ਼ਰਾਬ ਲੈ ਕੇ ਆਇਆ ਹੈ, ਜਿਸ ਸਬੰਧ ਵਿੱਚ ਉਸਦੇ ਘਰ ਤੇ ਪੁਲਿਸ ਦੀ ਮਦਦ ਨਾਲ ਰੇਡ ਕੀਤੀ ਗਈ ਸੀ। ਇਹ ਝੂਠੇ ਦੋਸ਼ ਲਗਾ ਰਿਹਾ ਹੈ। ਮੈਨੇਜਰ ਨੇ ਕਿਹਾ ਕਿ ਉਕਤ ਸਤਿੰਦਰ ਸਿੰਘ ਦੇ ਘਰੋਂ ਨਾਜਾਇਜ਼ ਸ਼ਰਾਬ ਦੀਆਂ ਦਸ ਪੇਟੀਆਂ ਬਰਾਮਦ ਹੋਈਆਂ ਹਨ। ਹੁਣ ਇਹ ਸਵਾਲ ਪੈਦਾ ਹੁੰਦਾ ਹੈ ਕਿ ਸਤਿੰਦਰ ਸਿੰਘ ਕੋਲੋਂ ਇੰਨੀ ਵੱਡੀ ਮਾਤਰਾ ਵਿੱਚ ਨਕਲੀ ਸ਼ਰਾਬ ਬਰਾਮਦ ਹੋਈ ਹੈ ਤਾਂ ਅਜੇ ਤੱਕ ਉਸ ਖਿਲਾਫ ਮਾਮਲਾ ਕਿਉਂ ਨਹੀਂ ਦਰਜ ਕੀਤਾ ਗਿਆ। ਜਦ ਮਾਮਲਾ ਦਰਜ ਕਰਨ ਬਾਰੇ ਪੱਤਰਕਾਰਾਂ ਵੱਲੋਂ ਥਾਣਾ ਸਿਵਲ ਲਾਈਨ ਦੇ ਐਸਐਚਓ ਇੰਸਪੈਕਟਰ ਗੁਰਦੇਵ ਸਿੰਘ ਨਾਲ ਫੋਨ ਤੇ ਗੱਲ ਕਰਨੀ ਚਾਹੀ ਤਾਂ ਬਾਰ-ਬਾਰ ਫੋਨ ਕਰਨ ਤੇ ਵੀ ਉਹਨਾਂ ਵੱਲੋਂ ਫੋਨ ਨਹੀਂ ਚੁੱਕਿਆ ਗਿਆ। ਤੁਸੀਂ ਅਕਸਰ ਕਹਾਵਤ ਸੁਣੀ ਹੋਵੇਗੀ ਕਿ ਦਾਲ ਵਿੱਚ ਕੁਝ ਕਾਲਾ ਤਾਂ ਨਹੀਂ, ਪਰ ਇੱਥੇ ਤਾਂ ਪੂਰੀ ਦਾਲ ਹੀ ਕਾਲੀ ਲੱਗ ਰਹੀ ਹੈ, ਕਿਉਂਕਿ ਇੰਨੀ ਵੱਡੀ ਮਾਤਰਾ ਵਿੱਚ ਨਾਜਾਇਜ਼ ਸ਼ਰਾਬ ਦੀਆਂ ਪੇਟੀਆਂ ਬਰਾਮਦ ਹੋਣ ਦੀ ਗੱਲ ਕਹੀ ਜਾ ਰਹੀ ਹੈ ਤਾਂ ਹਜੇ ਤੱਕ ਮੁਕੱਦਮਾ ਦਰਜ ਕਿਉਂ ਨਹੀਂ ਹੋਇਆ, ਜੋ ਪੁਲਿਸ ਪ੍ਰਸ਼ਾਸਨ ਤੇ ਬਹੁਤ ਵੱਡੇ ਸਵਾਲ ਖੜ੍ਹੇ ਕਰਦਾ ਹੈ। ON FACT NEWS ਤੋਂ ਲਖਨਪਾਲ ਦੀ ਖਾਸ ਰਿਪੋਰਟ।
ਅਸੀਂ ਪ੍ਰਾਈਵੇਟ ਬੰਦੇ ਸੀ ਸਾਰੇ। ਸੱਤ ਕੁ ਵਜੇ, ਸਾਢੇ ਛੇ ਸੱਤ ਵਜੇ ਦੇ ਕਰੀਬ ਆਏ। ਇਹਨਾਂ ਸਰ ਆਉਂਦਿਆਂ ਹੀ ਸਾਡੇ ਘਰ ਦੇ ਪਹਿਲਾਂ ਤੇ ਜੰਦਰੇ ਤੋੜੇ ਆ ਬਾਹਰੋਂ, ਤੇ ਜੰਦਰੇ ਤੋੜ ਕੇ ਅੰਦਰ ਇਹਨਾਂ ਪਹਿਲਾਂ ਸਾਰਿਆਂ ਤੋਂ ਪਹਿਲਾਂ ਡੀਵੀਆਰ ਲਾਇਆ ਤੇ ਕੈਮਰੇ ਲਾਏ ਆ ਇਹਨਾਂ ਨੇ। ਵੀ ਕੈਮਰੇ ਨਾਲ ਲਾਇਓ, ਪ੍ਰੂਫ ਆ ਜਾਣਾ ਵਿੱਚ, ਕਹਿੰਦੇ ਰਹੇ ਇਹਨਾਂ ਦੀ ਆਵਾਜ਼ ਵਿੱਚ। ਮੇਰੇ ਕੋਲ ਹੈਗੀ ਸਾਰਾ ਕੁਝ ਪ੍ਰੂਫ ਇਹਨਾਂ ਦਾ।
ਤੇ ਬਾਅਦ ਚ ਇਹਨਾਂ ਨੇ ਘਰ ਦੇ ਅੰਦਰ ਅੰਦਰ ਫੋਲਿਆ, ਸਾਰਾ ਕੁਝ ਫੋਲਿਆ, ਇਹਨਾਂ ਨੂੰ ਕੁਛ ਨਹੀਂ ਲੱਭਾ। ਤੇ ਨਿਆਣੇ ਮੇਰੇ ਛੋਟੇ ਛੋਟੇ ਸੀ, ਉਹ ਡਰਦੇ ਦੁਕਾਨ 'ਚ ਵੜ ਗਏ। ਇਹਨਾਂ ਕੋਲ ਦਾਤਰ ਦੂਤਰ ਹੁੰਦੇ ਸਾਰਿਆਂ ਕੋਲ, ਤੇ ਉਹਨਾਂ ਨੇ ਅੰਦਰੋਂ ਕੁੰਡਾ ਮਾਰ ਲਿਆ। ਮੈਨੂੰ ਤੇ ਪਾਪਾ ਬਾਹਰ ਨਾ ਜਾਏ, ਸੱਟ ਨਾ ਲਾ ਦੇਣ, ਤੇ ਆਪਾਂ ਅੰਦਰ ਰਹੇ ਜੀ ਸਰ। ਤੇ ਇਹਨਾਂ ਨੇ ਬਾਅਦ ਚੋਂ ਗੇਟ ਤੇ ਵੀ ਕੁੰਡੇ ਬਾਹਰੋਂ ਮਾਰਤੇ ਸਾਰੇ। ਤੇ ਰਾਤ ਦੇ ਮਤਲਬ ਤਿੰਨ ਵਜੇ ਤੱਕ ਇੱਥੇ ਹੀ ਰਹੇ ਆ, ਤੇ ਡੇਢ ਵਜੇ ਇਹਨਾਂ ਨੇ ਆਣ ਕੇ ਮਤਲਬ ਫੇਰ ਅੰਦਰ ਸਾਡੇ ਮਤਲਬ ਕੀਤਾ, ਇਹਨਾਂ ਨੂੰ ਸਾਨੂੰ ਧਮਕਾਇਆ ਵਾ, ਸਾਡੇ ਕੋਲ ਬਿਆਨ ਲਏ ਧੱਕਾਸ਼ਾਹੀ ਕਰਕੇ। ਤੇ ਕੋਈ ਇਹਨਾਂ ਦੇ ਨਾਲ ਮੁਲਾਜ਼ਮ ਨਹੀਂ ਹੈਗਾ, ਕੁਛ ਨਹੀਂ ਹੈਗਾ ਨਾ ਸਰ। ਤੇ ਇਹ ਸਾਨੂੰ ਧਮਕੀਆਂ ਦਿੰਦੇ ਆ ਵੀ ਸਾਡਾ ਕੀ ਨਾ ਲਈਦਾ, ਉਹ ਪੈਸੇ ਪੂਸਿਆਂ ਦਾ ਹਿਸਾਬ ਤਾਂ ਪੈਸੇ ਦਿਓ, ਨਹੀਂ ਤੇ ਆਪਾਂ ਤੁਹਾਡੇ ਤੇ ਅਲਕੋਹਲ ਪਵਾ ਦੇਣੀ ਆ, ਤੇ ਆਪਾਂ ਇੱਕ ਕੈਨ ਧਰਤਾ ਤੇ ਤੁਹਾਡੇ ਤੇ ਛੁੱਟਣਾ ਨਹੀਂ ਹੈਗਾ, ਤੁਹਾਡੇ ਤਿੰਨ ਸੌ ਸੱਤ ਦਾ ਪਰਚਾ ਕਰਾ ਦੇਣਾ ਵਾ, ਮਜੀਠੇ ਰੌਲਾ ਪਿਆ ਵਾ, ਉਸੇ ਚੀਜ਼ ਦਾ ਫਾਇਦਾ ਚੁੱਕ ਕੇ ਤੇਰੇ ਤੇ ਪਰਚਾ ਕਰਾ ਦੇਣਾ।
ਅੱਛਾ, ਜਿੱਦਾਂ ਤੁਸੀਂ ਦੱਸ ਰਹੇ ਕਿ ਅਹ, ਪੈਸੇ ਦਾ ਲੈਣ ਦੇਣ ਹੈ, ਪੈਸੇ ਦਾ ਕਾਹਦਾ ਲੈਣ ਦੇਣ ਹੈ?
ਪੈਸੇ ਤਾਂ ਸਰ ਇਹਨਾਂ ਨੇ ਨਾ ਇਕੱਤੀ ਮਾਰਚ ਤੋਂ ਪਹਿਲਾਂ ਇਹਨਾਂ ਨੇ ਮਾਲ ਦਿੱਤਾ ਸੀ ਮੈਨੂੰ ਵੀ ਇੱਥੇ ਰੱਖ ਲਓ, ਸਾਡੇ ਨਾ ਆਪਾਂ ਚੁੱਕ ਲਾਂਗੇ ਤੁਹਾਡੇ ਕੋਲ ਤੇ ਤੁਹਾਨੂੰ ਕਿਰਾਇਆ ਦੇ ਦਾਂਗੇ ਦੁਕਾਨ ਦਾ। ਤੇ ਇਹਨਾਂ ਨੇ ਬਾਅਦ ਚ ਠੇਕੇ ਸਰ ਇਹਨਾਂ ਦੇ ਬਟਾਲੇ ਨਿਕਲ ਆਏ, ਤੇ ਇਹਨਾਂ ਨੇ ਪਤਾ ਨਹੀਂ ਮੈਨੂੰ ਕੀ ਹਿਸਾਬ ਤਾਂ ਹੋਇਆ, ਇਹਨਾਂ ਨੇ ਮੇਰੇ ਰੇਡ ਮਾਰ ਕੇ ਤੇ ਮੈਨੂੰ ਕਹਿੰਦੇ ਸੀ ਵੀ ਜਯੰਤੀ ਪਰੀਆਂ ਦਾ ਨਾਂ ਲੈ ਦੇ ਤੇ ਆਪਾਂ ਨਹੀਂ ਤੇ ਤੇ ਕਾਰਵਾਈ ਕਰਾਉਣੀ। ਉਦੋਂ ਵੀ ਸਰ ਇਹਨਾਂ ਨੇ ਪਹਿਲਾਂ ਆਉਂਦਿਆਂ ਹੀ ਡੀ ਵੀ ਆਰ ਤੇ ਇਹਨਾਂ ਕੈਮਰੇ ਤੋੜੇ ਆ, ਤੇ ਬਾਅਦ ਚ ਉਹਨਾਂ ਗੱਡੀ ਲਿਆ ਕੇ ਮੇਰੇ ਅੰਦਰ ਦੁਕਾਨ 'ਚ ਮਾਲ ਲਾ ਦਿੱਤਾ ਵਾ। ਤੇ ਬਾਅਦ ਚ ਇਹਨਾਂ ਨੇ ਨਾਂ ਲੈ ਕੇ ਉਹਨਾਂ ਦਾ ਜਯੰਤੀ ਪਰੀਆਂ ਤੇ ਪਰਚਾ ਕਰਾਇਆ ਨਾਲੇ ਤੇ ਨਾਲੇ ਸਾਡੇ ਤੇ ਕਰਾਇਆ ਇਹਨਾਂ ਨਜਾਇਜ਼ ਪਰਚਾ। ਹੁਣ ਉਹ ਮਾਲ ਇਹਨਾਂ ਚੁਕਾਏ, ਪੈਸੇ ਮੰਗਦੇ, ਅਸੀਂ ਪੈਸੇ ਕਿੱਥੋਂ ਦੇਣੇ ਸਰ, ਇਹਨਾਂ ਦਾ ਮਾਲ ਸੀ, ਇਹਨੇ ਫੜਿਆ ਵਾ ਆਪੇ। ਤੇ ਹੁਣ ਧਮਕੀਆਂ ਦਿੰਦੇ ਆ, ਨਹੀਂ ਤੇ ਆਪਾਂ ਜਾਨੋਂ ਮਾਰ ਦੇਣਾ ਤੁਹਾਨੂੰ। ਤੇ ਰਾਤ ਜਦੋਂ ਵੀ ਕਿਤੇ ਘਰੋਂ ਨਿਕਲਦੇ ਆ, ਜਿੱਥੇ ਮਰਜ਼ੀ ਇਹਨਾਂ ਦਾ ਜੀਅ ਕਰਦਾ ਸਾਨੂੰ ਡੱਕ ਲੈਂਦੇ ਆ ਰਾਹ 'ਚ। ਨਾ ਇਹਨਾਂ ਦੇ ਨਾਲ ਕੋਈ ਮੁਲਾਜ਼ਮ ਹੈਗਾ, ਜੇ ਕੋਈ ਸ਼ੱਕ ਹੈਗਾ ਸਾਨੂੰ ਮੁਲਾਜ਼ਮ ਲੈ ਕੇ ਚੈੱਕ ਕਰਨ ਨਾਲ, ਜਦੋਂ ਮਰਜ਼ੀ ਕਰ ਲੈਣ, ਸਾਨੂੰ ਕੋਈ ਡਰ ਨਹੀਂ ਹੈਗਾ। ਪਰ ਮੁਲਾਜ਼ਮਾਂ ਤੋਂ ਬਗੈਰ ਨਹੀਂ ਸਰ ਧਮਕੀਆਂ ਦਿੰਦੇ ਸਾਨੂੰ। ਆਪਾਂ ਰਾਹ 'ਚ ਹੁਣ ਜਾਂਦੇ ਹਾਂ, ਰਾਹ 'ਚ ਗੱਡੀ 'ਚ ਹੀ ਅਲਕੋਹਲ ਦਾ can ਧਰ ਦੇਣਗੇ ਤੇ ਉੱਧਰੋਂ ਸਾਨੂੰ ਫੜ ਲੈਣਗੇ ਤੇ ਅਸੀਂ ਕੀ ਕਰਾਂਗੇ ਫਿਰ? ਇਹ ਪੰਜੀ ਤੀਹ ਜਣੇ ਹੁੰਦੇ, ਇੱਕ ਅੱਧਾ ਜਣਾ ਨਹੀਂ ਹੁੰਦਾ ਸਰ ਇਹ।
ਅੱਛਾ, ਇਹ ਜਿਸ ਤਰੀਕੇ ਨਾਲ ਤਿੰਨ ਸੌ ਚਾਲੀ ਪੇਟੀਆਂ ਦਾ ਪਰਚਾ ਹੋਇਆ, ਉਸ ਤੋਂ ਪਹਿਲਾਂ ਕੋਈ ਪਰਚਾ ਦਰਜ ਸੀਗਾ?
ਨਹੀਂ ਸਰ, ਉਸ ਤੋਂ ਪਹਿਲਾਂ ਨਹੀਂ ਕੋਈ ਇਹੋ ਜਿਹਾ ਪਰਚਾ ਹੈਗਾ।
ਕਿਸੇ ਪਰਚਾ ਕੋਈ?
ਦੋ ਦੋ ਹਜ਼ਾਰ ਬਾਰਾਂ ਤੋਂ ਪਹਿਲਾਂ ਮਾੜਾ ਮੋਟਾ ਹੀ ਹੈਗਾ ਸੀ, ਘਰ ਦਾ ਹੀ ਲਾਣ ਲੂਣ ਦੇ ਮਾੜਾ ਮੋਟਾ, ਦੂਜਾ ਕੋਈ ਪਰਚਾ ਨਹੀਂ ਹੈਗਾ ਠੇਕੇ ਠੁਕੇ ਵਾਲੀ ਦਾ ਨਾ ਕੋਈ।
ਹੁਣ ਜਿਸ ਤਰੀਕੇ ਨਾਲ ਤੁਸੀਂ ਦੱਸਣ ਦੇ ਕੰਧਾਂ ਟੱਪ ਕੇ ਘਰ ਵੜੇ ਆ, ਗੈਰ ਕਾਨੂੰਨੀ ਕਿਤੇ ਨਾ ਕਿਤੇ ਗੈਰ ਕਾਨੂੰਨੀ ਕੰਮ।
ਹਾਂਜੀ ਸਰ, ਸ਼ੱਕ ਦੇ ਆਧਾਰ ਤੇ ਆਉਂਦੇ, ਪਰ ਠੀਕ ਆ ਕਰਨ, ਪਰ ਮੁਲਾਜ਼ਮ ਤੇ ਨਾਲ ਲਿਆਉਣ, ਕੋਈ ਤੋੜਨ। ਜੇ ਕੋਈ ਮੋਤਬਾਰ ਬੰਦਾ ਨਹੀਂ ਇਹਨਾਂ ਪਿੰਡ ਦਾ ਲਿਆ ਰਾਤੀ ਵੀ, ਕੋਈ ਐਮ ਸੀ ਸਾਡੇ ਮਹੱਲੇ ਦਾ ਉਹਨੂੰ ਬੁਲਾ ਲੈਣ, ਕਿਸੇ ਨੂੰ ਪਿੰਡ ਚੋਂ ਬੁਲਾ ਲੈਣ, ਤੇ ਕੋਈ ਵੀ ਆ ਜੰਦਰੇ ਇਹਨਾਂ ਜ਼ਰੂਰ ਤੋੜਦੇ ਆਉਂਦੇ, ਗੇਟ ਦਾ ਅੰਦਰ ਤੋੜੇ ਆ, ਫਿਰ ਅੰਦਰਲੇ ਵੀ ਸਾਰੇ ਤੋੜੇ ਆ ਵੇਖੋ। ਤੇ ਫਿਰ ਇੱਥੇ ਹੀ ਰਹੇ ਆ। ਜੇ ਇਹਨਾਂ ਨੂੰ ਸ਼ੱਕ ਹੈਗਾ ਸਵੇਰੇ ਵੀ ਆ ਸਕਦੇ ਸੀ, ਬਾਹਰ ਖਲੋ ਜਾਂਦੇ, ਗੱਡੀਆਂ ਲਾ ਕੇ ਖਲੋਤੇ ਰਹੇ। ਫਿਰ ਡੇਢ ਵਜੇ ਇਹਨਾਂ ਨੇ ਮੈਂ ਫਿਰ ਧੱਕੇਸ਼ਾਹੀ ਕੀਤੀ ਰਾਤ ਇਹਨਾਂ ਨੇ।
ਤੁਹਾਨੂੰ ਪਤਾ ਤੁਸੀਂ ਮੱਥਾ ਸ਼ਰਾਬ ਦੇ ਮਾਫੀਆ ਦੇ ਨਾਲ ਲਾਉਣ ਦੇ ਝੱਲੋ ਵੀ ਝੱਲ ਨਹੀਂ, ਕਿਉਂ ਪੁਲਿਸ ਦੇ ਸ਼ਿਕਾਇਤ ਦਰਜ ਨਹੀਂ ਕਰਦੇ?
ਸਰ ਮੈਂ ਇਹੋ ਜਿਹਾ ਧਮਕੀਆਂ ਤਾਂ ਅੱਗੇ ਦਿੰਦੇ, ਆਪਾਂ ਗੋਲੀ ਮਰਵਾ ਦੇਣੀ ਤੁਹਾਨੂੰ, ਹੋਰ ਕੀ ਕਰ ਦੇਣੇ, ਇਹ ਤੋਂ ਵੱਧ ਕੀ ਕਰ ਦੇਣਗੇ ਸਰ? ਬੱਚਿਆਂ ਦਾ ਤਾਂ ਵੇਖਣਾ ਹੀ ਪੈਣਾ ਵਾ।
ਪੁਲਿਸ ਨੂੰ ਸ਼ਿਕਾਇਤ ਕੀਤੀ ਤੁਸੀਂ?
ਸਰ, ਪੁਲਿਸ ਵੀ ਅੱਜ ਕੱਲ੍ਹ ਸਿਆਸੀ ਦਬਾਅ ਦੇ ਹੇਠ ਹੈ, ਸਾਨੂੰ ਅਸੀਂ ਕੀ ਕਰ ਸਕਦੇ ਹਾਂ, ਉਹਨਾਂ ਕੋਲ ਜਾਂਦੇ ਹਾਂ, ਇਹਨਾਂ ਦੀ ਚੱਲਦੀ ਹੈ ਜੀ।
ਕੀ ਕਹਿੰਦੇ, ਗਏ ਸੀ ਲੈ ਕੇ ਸ਼ਿਕਾਇਤ?
ਸ਼ਿਕਾਇਤ ਸਰ ਆਉਂਦੇ ਉਹਨਾਂ ਉਹ ਆਖ ਦਿੰਦੇ ਸੀ ਕੀ ਕਰੀਏ ਹੁਣ, ਤੁਸੀਂ ਵੇਖੋ ਇਹਨਾਂ ਦਾ ਹਿਸਾਬ ਕਿਤਾਬ। ਆਪਾਂ ਬਥੇਰਾ ਕਿਹਾ ਵੀ ਮੁਲਾਜ਼ਮ ਭੇਜਿਆ ਕਰੋ ਨਾਲ, ਜੇ ਆਉਂਦਾ ਕੋਈ ਚੈੱਕ ਕਰੋ। ਕਹਿੰਦਾ ਸਾਨੂੰ ਪਤਾ ਹੀ ਨਹੀਂ ਲੱਗਦਾ ਜਦੋਂ ਚੈੱਕ ਕਰਦੇ ਰਾਹ 'ਚ, ਜਾਂ ਤੇ ਸਾਨੂੰ ਦੱਸਣ ਪਹਿਲਾਂ, ਸਾਨੂੰ ਲੈਣ ਨਾਲ ਤੇ ਹੀ ਜਾਈਏ।
ਨਹੀਂ, ਜਿੱਦਾਂ ਹੁੰਦਾ ਤਾਂ ਘਰ ਦੇ ਕੈਮਰੇ ਤੋੜੇ ਆ, ਗੇਟ ਤੋੜਿਆ ਆ, ਤੇ ਕਿਤੇ ਨਾ ਕਿਤੇ ਗੈਰ ਕਾਨੂੰਨੀ ਇਹ ਕਿਤੇ ਇਹ ਇਹਦੀ ਸ਼ਿਕਾਇਤ ਦਰਜ ਕਰਾਈ ਆਪਾਂ?
ਸਰ, ਗਏ ਹਾਂ ਆਪਾਂ ਤੇ ਸਾਹਿਬ ਕੋ, ਐਸਐਸਪੀ ਸਾਹਿਬ ਕੋ ਗਏ ਸੀ ਤੇ ਉਹਨਾਂ ਦੇ ਰੀਡਰ ਸਾਹਿਬ ਆਂਦੇ ਵੀ ਨਹੀਂ, ਐਸਐਚਓ ਸਾਹਿਬ ਨੂੰ ਦਿਓ, ਤੇ ਐਸਐਚਓ ਸਾਹਿਬ ਨੂੰ ਕੀ ਦਈਏ, ਉਹਨਾਂ ਦੇ ਅੱਗੇ ਨਹੀਂ ਮਤਲਬ ਚੱਲਦੀ ਵੀ ਹੈਗੀ।
ਅੱਛਾ, ਮੈਂ ਗਾਂਹ ਦੀ ਗਾਂਹ ਤੁਰੀ ਜਾਂਦੇ।
ਹਾਂਜੀ, ਗਾਂਹ ਦੀ ਗਾਂਹ ਤੋਰੀ ਜਾਂਦੇ ਆ, ਆਂਦੇ ਅਸੀਂ ਕੀ ਕਰੀਏ, ਤੁਸੀਂ ਪਹਿਲਾਂ ਆਹ ਫੜੀ ਗਈ ਉਹਦੇ ਕਹਿ ਦਿੰਦੇ। ਪਰ ਸਰ ਮਤਲਬ ਆਪਾਂ ਇਹਨਾਂ ਜੰਦਰੇ ਤੋੜੇ ਰਾਤ, ਆਪਾਂ ਦੁਕਾਨ 'ਚ ਆ, ਕੁੰਡੇ ਇਹਨਾਂ ਬਾਹਰੋਂ ਮਾਰਤੇ ਸਾਡੇ, ਮਤਲਬ ਘਰ 'ਚ ਵੀ ਜੰਦਰੇ ਜੇ ਇਹਨਾਂ ਕੈਮਰੇ ਕੇ ਤੋੜੇ ਸੱਚੇ ਆ ਤੇ ਕੈਮਰੇ ਲੱਗੇ ਰਹਿਣ ਦਿੰਦੇ। ਮਤਲਬ ਧੱਕਾਸ਼ਾਹੀ ਕਰਦੇ ਆਪ ਧਰ ਕੇ, ਫਿਰ ਇਹ ਆਂਦੇ ਵੀ ਪਰਚਾ ਕਰਾ ਦੇਣਾ ਵਾ ਤੁਹਾਡੇ ਘਰ, ਕੈਨ ਧਰ ਦੇਣਾ ਅਲਕੋਹਲ ਦਾ, ਧਮਕੀਆਂ ਦਿੰਦੇ ਆ। ਇਹ ਸੁੱਖਾ ਹੈਗਾ ਜੀ ਇੱਕ ਈਸ਼ਾ ਨਗਰ ਤੇ, ਤੇ ਇੱਕ ਗੁ- ਗੁਰਜੀਤ ਗੁਰੀ ਹੈ ਢਡਿਆਲੇ ਨੱਤ ਦਾ, ਇੱਕ ਚੇਤਨ ਹੈਗਾ ਢਡਿਆਲੇ ਦਾ, ਇੱਕ ਇਹਦਾ ਡਰਾਈਵਰ ਸੁੱਖੇ ਦਾ ਪਿੰਦਾ ਜੀ। ਤੇ ਇੱਕ ਦੋ ਤਿੰਨ ਵਾਰ ਇਹਨਾਂ ਸਾਡੇ ਮਗਰ ਗੱਡੀ ਵੀ ਲਾਈ ਆ, ਰਾਹ 'ਚ ਵੀ ਚੈੱਕ ਕਰਦੇ ਆ, ਤੇ ਵੀ ਮਜਬੂਰੀ ਸਾਨੂੰ ਕਰਾਉਣੀ ਪੈਂਦੀ। ਕਦੀ ਕਹਿ ਦਿੰਦੇ ਅਸੀਂ ਸੀ ਸਟਾਫ ਦੇ ਮੁਲਾਜ਼ਮ ਆ, ਸਾਡੇ ਕੋਲ ਕਾਰਡ ਹੈਗੇ ਆ ਜਾਲੀ, ਇਹਨਾਂ ਕੋਲ ਕਾਰਡ ਹੈਗੇ ਜੀ। ਦੋ ਤਿੰਨ ਬੰਦਿਆਂ ਕੋਲ ਕੋਲ ਜਾਲੀ ਕਾਰਡ ਸੀ ਸਟਾਫ ਦੇ ਬਣੇ ਆ, ਕੋਈ ਮੁਲਾਜ਼ਮਾਂ ਦੇ ਕਹਿ ਦਿੰਦੇ ਸੀ, ਜਿੱਥੇ ਮਰਜ਼ੀ ਡੱਕ ਲੈਂਦੇ ਮੈਂ ਮੁਲਾਜ਼ਮ ਹੈਗਾ ਵਾਂ। ਤੇ ਜਦ ਕਿ ਆਪਾਂ ਪਤਾ ਕੀਤਾ ਸੀ ਸਟਾਫ ਤੋਂ ਵੀ, ਉਹ ਕਹਿੰਦੇ ਸਾਡਾ ਕੋਈ ਮੁਲਾਜ਼ਮ ਨਹੀਂ ਇਹਨਾਂ ਦੇ ਨਾਲ ਹੈਗਾ।
ਕੋਈ ਉਸ ਚੀਜ਼ ਦਾ ਪ੍ਰੂਫ ਹੈਗਾ ਜਿਹਦਾ ਤੁਸੀਂ ਕਹਿੰਦੇ ਕਾਰਡ ਵੇਖੇ ਜਾਂ?
ਕਾਰਡ ਸਰ ਦੂਰੋਂ ਵਿਖਾਉਂਦੇ ਦਿੰਦੇ ਨਹੀਂ ਨਾ ਹੈਗੇ, ਜਾਂ ਤੇ ਫੋਟੋ ਕਾਪੀ ਕੋਈ ਦੇਣ ਪਤਾ ਹੋਏ, ਮਤਲਬ ਵਿਖਾਲ ਦਿੰਦੇ ਦੂਰੋਂ ਹੀ ਇਦਾਂ ਵੀ ਆ, ਆਪਾਂ ਤੇ ਮੰਨ ਹੀ ਲੈਣਾ ਵਾ, ਡਰਦੇ ਨੇ।
ਇਹ ਜੀ ਪਤਾ ਨਹੀਂ ਲੱਗਣ ਦਿੰਦੇ, ਇਹ ਆਣ ਕੇ ਧੱਕੇਸ਼ਾਹੀ ਕਰਨ ਡੈ ਪੈਂਦੇ ਆ। ਜਾਂ ਤੇ ਕਿਸੇ ਪਿੰਡ ਦੇ ਮੋਹਤਬਰ ਨੂੰ ਨਾਲ ਲੈਣ, ਕਿਸੇ ਨੂੰ ਲੈਣ ਵੀ ਸਾਨੂੰ ਇੱਥੇ ਸ਼ੱਕ ਹੈ, ਇਹਦੀ ਤਲਾਸ਼ੀ ਕਰਨੀ। ਚਲੋ ਮੈਨੂੰ ਆਵਾਜ਼ ਮਾਰ ਲੈਣ, ਮੈਂ ਵੀ ਇੱਥੋਂ ਦਾ ਪ੍ਰਧਾਨ ਰਿਹਾ, ਜਾਂ ਮੇਰਾ ਭਰਾ ਪ੍ਰਧਾਨ ਹੈ ਪ੍ਰਗਟ ਸਿੰਘ, ਉਹਨੂੰ ਨਾਲ ਲੈਣਾ, ਆਪ ਹੀ ਸਾਨੂੰ ਇਹਦੀ ਤਲਾਸ਼ੀ ਕਰਾਓ। ਇਹ ਆਣ ਕੇ ਵੇਂਹਦੇ ਕੁਛ ਨਹੀਂ ਗੇ ਤੇ ਆਣ ਕੇ ਗੇਟ ਕੰਧਾਂ ਟੱਪ ਕੇ ਤੇ ਕੈਮਰੇ ਕੁਮਰੇ ਤੋੜਨ ਡੈ ਪੈਂਦੇ, ਸਭ ਕੁਝ ਕਰਨ ਡੈ ਪੈਂਦੇ ਨੇ। ਕਿਸੇ ਦੀ ਸੁਣਦੇ ਨਹੀਂ, ਲੈਣ ਨਹੀਂ ਦੇਣ ਨਹੀਂ, ਕਿਸੇ ਨੂੰ ਲਾਗੇ ਨਹੀਂ ਆਉਣ ਦਿੰਦੇ। ਅੱਜ
ਰਾਤੀ ਤੁਸੀਂ ਉਸ ਵੇਲੇ ਇੱਥੇ ਸੀ ਬੰਬੀ ਤੇ?
ਹਾਂਜੀ, ਮੈਂ ਬੰਬੀ ਤੇ ਆਪਣੀ ਮੋਟਰ ਹੈ ਮੇਰੀ ਸਾਹਮਣੇ, ਪੰਜਾਹ ਗਜ ਦੇ ਸਾਹਮਣੇ ਮੋਟਰ।
ਕੀ ਗੱਲ ਕੀ ਬਣੀ ਸੀ ਰਾਤੀ?
ਇਹ ਆਏ ਨੇ, ਇੱਕਦਮ ਹੀ ਆਏ ਨੇ। ਇਹ ਆਂਦੇ ਜੀ ਇਹਨਾਂ ਦੇ ਅੰਦਰ ਸ਼ਰਾਬ ਆ, ਤੇ ਸ਼ਰਾਬ ਹੈ ਨਹੀਂ ਸੀ ਇਹਨਾਂ ਦੇ ਕੋਲ, ਕੋਈ ਨਹੀਂ ਸੀ। ਤੇ ਇਹ ਇਹਨਾਂ ਨੂੰ ਵਿਚਾਰਿਆਂ ਨੂੰ ਡਰਦੇ ਭੱਜ ਕੇ ਜਾ ਕੇ ਜਿਹੜੇ ਬੱਚੇ ਬੁੱਚੇ ਸੀ, ਆਪਣੀ ਦੁਕਾਨ ਆ, ਦੁਕਾਨ ਦੇ ਵਿੱਚ ਵੜ ਗਏ ਨੇ ਸਾਰੇ। ਇਹਨਾਂ ਨੇ ਆਣ ਕੇ ਕੋਠੇ ਕੰਧਾਂ ਟੱਪੇ ਨੇ ਤੇ ਇਹਨਾਂ ਦੇ ਜਿਹੜੇ ਨੇ ਇਹਨਾਂ ਅੰਦਰੋਂ ਗੇਟ ਮਾਰ ਲਏ ਵੀ ਕਿਤੇ ਸਾਨੂੰ ਮਾਰਨ ਕੁੱਟਣਾ ਬੱਚਿਆਂ ਨੇ। ਤੇ ਇਹਨਾਂ ਨੇ ਬਾਹਰੋਂ ਲੋਕ ਲਾਤੇ ਨੇ ਇਹਨਾਂ ਨੂੰ। ਦੋ ਦ- ਤਿੰਨ ਦਰਵਾਜ਼ੇ ਨੇ ਦੁਕਾਨ ਦੇ, ਤਿੰਨੇ ਦਰਵਾਜ਼ਿਆਂ ਦੇ ਬਾਹਰ ਬਾਹਰੋਂ ਲੋਕ ਲਾਤੇ ਨੇ। ਅਸੀਂ ਇਹਨਾਂ ਨੂੰ ਬੜਾ ਕਿਹਾ ਵੀ ਨਿੱਕੇ ਨਿੱਕੇ ਬੱਚੇ ਨੇ, ਸੱਤ ਅੱਠ ਜਣੇ ਇਹਨਾਂ ਨੇ ਅੰਦਰ ਘੇਰਤੇ। ਅਸੀਂ ਆਏ ਆ, ਫਿਰ ਇਹਨਾਂ ਦੀ ਸੱਸ ਆਈ, ਦਿਆਲਗਾੜੇ ਸ਼ਾਦੀ ਕੇ ਇਹਦੀ ਹੋਈ ਹੈ, ਉੱਥੋਂ ਆਈ ਆ, ਉਹਨੇ ਵੀ ਹੱਥ 'ਚ ਪੱਲਾ ਜੋੜਿਆ, ਪੈਰੀਂ ਹੱਥ ਲਾਇਆ ਵੀ ਮੇਰੇ ਬੱਚੇ ਬਾਹਰ ਕੱਢ ਦਿਓ, ਮੇਰੇ ਬੱਚੇ ਗਰਮੀ ਨਾਲ ਮਰ ਨਾ ਜਾਣ। ਪਰ ਉਹਨਾਂ ਫੇਰ ਵੀ ਨਹੀਂ ਸੁਣਾਈ ਕੀਤੀ। ਨੌ ਦਸ ਦਸ ਵਜੇ ਤੱਕ ਅਸੀਂ ਇਹਨਾਂ ਦੇ ਤਰਲੇ ਪਾਉਂਦੇ ਰਹੇ ਹਾਂ ਵੀ ਇੱਦਾਂ ਨਾ ਕਰੋ, ਇੱਦਾਂ ਨਾ ਕਰੋ, ਤੁਸੀਂ ਆ ਜਾਓ, ਅਸੀਂ ਤੁਹਾਨੂੰ ਤਲਾਸ਼ੀ ਕਰਾ ਦਿੰਦੇ ਹਾਂ, ਸਭ ਕੁਝ ਗੇਟ ਬੱਚੇ ਬਾਹਰ ਕੱਢ ਦਿਓ। ਇਹਨਾਂ ਨਹੀਂ ਸੁਣੀ ਕਿਸੇ ਦੀ ਸੁਣਾਈ। ਬਾਅਦ 'ਚ ਪਤਾ ਨਹੀਂ ਇੱਕ ਦੋ ਵਜੇ ਤੋਂ ਬਾਅਦ ਅਸੀਂ ਚਲੇ ਗਏ ਹਾਂ। ਫਿਰ ਇਹਨਾਂ ਨੇ ਇਹਨੂੰ ਇਹਦੇ ਬਿਆਨ ਬੂਨ ਲਏ ਨੇ, ਕੀ ਕੀਤਾ ਕੀ ਨਹੀਂ ਕੀਤਾ, ਫਿਰ ਇਹਨੂੰ ਬਾਹਰ ਕੱਢਿਆ।
ਅੱਛਾ, ਜਿੱਦਾਂ ਗੇਟ ਤੋੜਿਆ, ਕੈਮਰੇ ਤੋੜੇ, ਲੱਗਦਾ ਕਿਤੇ ਨਾ ਕਿਤੇ ਧੱਕਾ ਹੋਇਆ ਪਰਿਵਾਰ ਨਾਲ?
ਬਹੁਤ ਜ਼ਿਆਦਾ ਹੋਇਆ ਜੀ। ਜੇ ਰਾਤ ਬੱਚੇ ਮਰ ਜਾਂਦੇ, ਛੋਟੇ ਛੋਟੇ ਬੱਚੇ ਨੇ, ਦੁਕਾਨ ਦੇ ਅੰਦਰ ਕੋਈ ਇਹਨਾਂ ਰੋਸ਼ਨਦਾਨ ਨਹੀਂ, ਕੁਛ ਲੈਣ ਨਹੀਂ, ਕੋਈ ਦੇਣ ਨਹੀਂ, ਤੇ ਜੇ ਟੁੱਟ ਜਾਂਦੇ ਤੇ ਫੇਰ?
ਕੀ ਮੰਗ ਕੀ ਕਰਦੇ ਆ?
ਹਾਂਜੀ, ਮੰਗ ਇਹੀ ਕਰਨੇ ਵੀ ਇਹਨਾਂ ਤੇ ਹੋਣਾ ਚਾਹੀਦਾ ਕਾਨੂੰਨੀ ਕਾਰਵਾਈ, ਇਹਨਾਂ ਤੇ ਕਰਨੀ ਕਰਨੀ ਚਾਹੀਦੀ।
ਮੰਗ ਕੀ ਕਰਦੇ ਆ?
ਧੱਕਾਸ਼ਾਹੀ ਕਰਦੇ ਨੇ। ਪਹਿਲੀ ਗੱਲ ਤੇ ਰਾਹ ਜਾਂਦਿਆਂ ਵੀ ਇਹ ਕਿਸੇ ਬੰਦੇ ਨੂੰ ਫੜ ਕੇ, ਥੋੜੇ ਦਿਨ ਹੋਏ ਜੇ ਦੋ ਚਾਰ ਦਿਨ, ਇਹਨਾਂ ਰਾਹ ਜਾਂਦਿਆਂ ਮੇਰੀ ਮੋਟਰ ਦੇ ਉੱਤੇ ਹੀ ਇਹਨਾਂ ਨੇ ਸਾਹਮਣੇ ਮੋਟਰ ਆ, ਉੱਥੇ ਤਲਾਸ਼ੀ ਕਰਨ ਲੱਗ ਪਏ ਬੰਦਿਆਂ ਦੀ ਵੀ ਤੂੰ ਦੁਕਾਨ ਤੋਂ ਆਇਆ। ਉਹ ਸੌਦਾ ਪੱਤਾ ਵੀ ਇਹਦੀ, ਚਲੋ ਕਰਿਆਨੇ ਦੀ ਦੁਕਾਨ ਆ, ਸੌਦਾ ਪੱਤਾ ਵੀ ਦਿੰਦਾ, ਇਹ ਉਹਦੀ ਤਲਾਸ਼ੀ ਕਰਨ ਲੱਗ ਪੈਂਦੇ ਆ। ਫਿਰ ਮੇਰਾ ਲੜਕਾ ਵੀ, ਮੇਰਾ ਭਰਾ ਵੀ ਇਹਨਾਂ ਦੇ ਗਲ ਪਿਆ ਆਂਦਾ, ਤੁਸੀਂ ਕੌਣ ਤਲਾਸ਼ੀ ਕਰਨ ਵਾਲੇ ਰਾਹ ਜਾਂਦਿਆਂ ਦੀ? ਕੋਈ ਅਸੂਲ ਹੈਗਾ ਜੇ? ਜਾਂ ਕੋਈ ਮੁਲਾਜ਼ਮ ਹੋਏ, ਨਸ਼ਾ ਪੱਤਾ ਕਰਦੇ ਹੋਣ, ਉਹਨਾਂ ਦੀ ਤਲਾਸ਼ੀ ਕਰਦੇ ਵੀ ਚੰਗੇ ਲੱਗਦੇ ਆ। ਇਹ ਰਾਹ ਜਾਂਦਿਆਂ ਨੂੰ ਘੇਰ ਲੈਂਦੇ ਨੇ ਤੇ ਇਹਨਾਂ ਦੋਨਾਂ ਵਾਰੇ ਦੋਨਾਂ ਵਾਰੀ ਬੜਾ ਧੱਕਾਸ਼ਾਹੀ ਕੀਤੀ ਇਹਨਾਂ ਨੇ।
ਬਿਲਕੁਲ ਗਲਤ ਗੱਲ ਆ ਸਰ।
ਕੀ?
ਇਹ ਸ਼ਰਾਬ ਵੇਚਣ ਦਾ ਆਦੀ ਆ ਬੰਦਾ। ਇਹਦੇ ਕੋਲ ਅਜੇ ਪੰਦਰਾਂ ਕੁ ਦਿਨ ਪਹਿਲਾਂ ਤਿੰਨ ਸੌ ਤੇ ਚਾਲੀ ਕਰੀਬ ਪੇਟੀਆਂ ਫੜੀਆਂ। ਪਰਚਾ ਹੋਇਆ ਸਿਵਲ ਲਾਈਨ ਥਾਣੇ। ਕੋਈ ਇਹਦੇ ਘਰ ਨਹੀਂ ਗਿਆ, ਝੂਠੇ ਇਲਜ਼ਾਮ ਲਾਉਂਦਾ ਸਾਰਿਆਂ ਤੇ, ਬੇਬੁਨਿਆਦ ਆ ਜੀ।
ਅੱਛਾ, ਜਿਸ ਤਰੀਕੇ ਨਾਲ ਗੇਟ ਟੁੱਟਾ ਜਾਂ ਉਸ ਵੇਲੇ ਹੋਇਆ ਕੀ ਸੀ, ਕਿਉਂਕਿ ਤੁਸੀਂ ਗਏ ਸੀ ਮੌਕੇ ਤੇ?
ਇਹ ਸਾਰਾ ਸਾਨੂੰ ਕਿਸੇ ਨੇ ਪਿੰਡੋਂ ਫੋਨ ਕੀਤਾ ਸੀ। ਗੱਡੀ ਹੈਗੀ ਸਵਿਫਟ ਇਹਦੇ ਕੋਲੋਂ, ਉੱਥੇ ਪੇਟੀਆਂ ਦਸ ਲੈ ਕੇ ਆਇਆ ਸੀ। ਇਹਨੇ ਅੰਦਰੋਂ ਕੁੰਡਾ ਮਾਰ ਲਿਆ ਆਪਣਾ, ਪੁਲਿਸ ਮੁਲਾਜ਼ਮ ਨਾਲ ਗਿਆ, ਲੇਡੀਜ਼ ਪੁਲਿਸ ਨਾਲ ਗਈ ਆ। ਇਹਨੇ ਕੁੰਡਾ ਮਾਰ ਲਿਆ ਅੰਦਰੋਂ, ਇਹਨੇ ਗੇਟ ਨਹੀਂ ਖੋਲਿਆ।
ਉਸ ਤੋਂ ਬਾਅਦ ਗੇਟ ਜਿਹੜਾ ਟੁੱਟਾ ਫਿਰ?
ਗੇਟ ਆਪੇ ਤੋੜਿਆ ਇਹਨੇ, ਕਿ ਸਾਡੇ ਬੰਦੇ ਕਿਸੇ ਨੇ ਨਹੀਂ ਤੋੜਿਆ।
ਅੱਛਾ, ਇੱਕ ਕਹਿੰਦਾ ਕਿ ਮੈਨੂੰ ਬੰਦ ਕਰ ਦਿੱਤਾ ਸੀ ਕਮਰੇ 'ਚ, ਇੱਕ ਸਟੋਰ ਰੂਮ ਦੇ ਵਿੱਚ ਬੰਦ ਕਰਤਾ ਸੀ।
ਨਹੀਂ, ਇਹਦਾ ਸਟੋਰ ਅਸੀਂ ਕਿੱਦਾਂ ਬੰਦ ਕਰ ਦਾਂਗੇ ਇਹਨੂੰ ਜੀ?
ਨਹੀਂ, ਕਹਿੰਦਾ ਮੇਰੇ ਬੱਚਿਆਂ ਨੂੰ ਅੰਦਰ ਡੱਕ ਦਿੱਤਾ।
ਨਹੀਂ ਨਹੀਂ, ਆਪਾਂ ਕੋਈ ਨਹੀਂ ਡੱਕਿਆ ਬੱਚਾ ਅੰਦਰ।
ਅੱਛਾ, ਜਿਸ ਤਰੀਕੇ ਨਾਲ ਤੁਸੀਂ ਦੱਸਿਆ ਕਿ ਦਸ ਪੇਟੀਆਂ ਅ, ਮੌਕੇ ਤੇ ਫੜੀਆਂ ਗਈਆਂ, ਫਿਰ ਕੋਈ ਪਰਚਾ ਦਰਜ ਹੋਇਆ ਜਾਂ ਕੀ ਕੀਤਾ?
ਇਹਨੂੰ ਪਰਚਾ ਹੋਏਗਾ, ਇਨਕੁਆਇਰੀ ਚੱਲਣ ਦੀ ਹੈ। ਕਿੱਥੋਂ ਲੈ ਕੇ ਆਇਆ ਇਹ?
ਤਾਂ ਲਗਾਤਾਰ ਇਹ ਤੁਸੀਂ ਜਿੱਦਾਂ ਦੱਸ ਰਹੇ ਹੋ ਕਿ ਲਗਾਤਾਰ ਆਦੀ ਹੈ ਸ਼ਰਾਬ ਦਾ।
ਆਦੀ ਨੂੰ ਕਿੰਨੇ ਸਾਲ ਹੋ ਚਲੇ ਸ਼ਰਾਬ ਵੇਚਦੇ, ਕਿੰਨੇ ਪਰਚੇ ਇੱਥੇ।
ਉਹ ਕਹਿੰਦਾ ਕਿ ਮਤਲਬ ਕਿ ਆਣ ਕੇ ਮੈਨੂੰ ਧਮਕਾਇਆ ਗਿਆ, ਲਗਾਤਾਰ ਮੈਨੂੰ ਫੋਨ ਕਰਦੇ ਨੇ, ਮੇਰੀ ਦੁਕਾਨ ਆ ਰਾਸ਼ਨ ਦੀ, ਤੇ ਆਣ ਕੇ ਜੇਕਰ ਕੋਈ ਸੌਦਾ ਲੈ ਕੇ ਜਾਂਦਾ ਤਾਂ ਉਹਨਾਂ ਦੇ ਪਿੱਛੇ ਤਲਾਸ਼ੀ ਲਈ ਜਾਂਦੀ ਆ।
ਕੋਈ ਨਹੀਂ ਇਹੋ ਜਿਹੀ ਗੱਲਬਾਤ ਹੈਗੀ, ਆਪਣੇ ਕੋਲੋਂ ਕਰਦਾ ਇਹ ਜੀ। ਪਤਾ ਨਹੀਂ ਉਹਨੇ ਕਿੱਥੋਂ ਕੱਢ ਲਈ, ਕਿੱਥੋਂ ਬਣਾ ਲਈ। ਅਸੀਂ ਨਹੀਂ ਤੋੜੇ ਕੈਮਰੇ ਉਹਦੇ।
ਕੋਈ ਡੀਵੀਆਰ ਵਗੈਰਾ ਤੁਹਾਡੇ ਵੱਲੋਂ?
ਨਹੀਂ, ਆਪਾਂ ਨੇ ਲੈ ਕੇ ਆਏ।
ਨਹੀਂ ਲੈ।